ਕਾਲਜ ਮਲੇਰਕੋਟਲਾ ਦੇ ਬਿਲਕੁਲ ਸਾਹਮਣੇ ਖੜਦੇ ਨੇ।
ਬਰਗਰ ਆ ਨਾ ਇੱਕ ਨੰਬਰ ਆ ਪੂਰਾ।
ਇੱਕ ਨੰਬਰ ਆ ਨਾ, ਪੂਰਾ ਘੈਂਟ ਆ।
ਸਿਰਾ ਸਿਰਾ ਬਰਗਰ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਸਰਕਾਰੀ ਕਾਲਜ ਮਲੇਰਕੋਟਲਾ ਦੇ ਸਾਹਮਣੇ। ਇਧਰ ਮਾਰਕੀਟ ਦਿਖਾ ਦੇ ਵੀਰੇ। ਆਰੇ ਤੁਹਾਨੂੰ ਆਪਾਂ ਵਧੀਆ ਚੰਗਾ ਖਾਣਾ ਦਿਖਾਉਣੇ ਆ। ਆਏਗਾ ਮੇਹਰ ਪੀਜ਼ਾ, ਪੰਜਾਬੀ ਕਪਲ ਬਣਾਉਂਦਾ ਆਪਣਾ। ਇਹ ਆਪਣੇ ਲਈ ਆਰਡਰ ਲਾਇਆ ਹੋਇਆ ਆਪਣਾ। ਵੈਸੇ ਇਹਨਾਂ ਨੂੰ ਬਹੁਤ ਜ਼ਿਆਦਾ ਟੇਸਟੀ ਆ। ਅਸੀਂ ਪੀਜ਼ੇ ਵੀ ਆਰਡਰ ਕਰੇ ਨੇ, ਲੈ ਕੇ ਜਾਵਾਂਗੇ। ਪੀਜ਼ੇ ਦੀ ਰਿਪੋਰਟ ਤੁਹਾਨੂੰ ਫੇਰ ਦੇ ਦਾਂਗੇ।
ਬਰਗਰ ਆ ਨਾ ਇੱਕ ਨੰਬਰ ਆ ਪੂਰਾ।
ਇੱਕ ਨੰਬਰ ਆ ਨਾ, ਪੂਰਾ ਘੈਂਟ ਆ।
ਸਿਰਾ ਸਿਰਾ ਬਰਗਰ।
ਇਹ ਅੰਕਲ ਵੈਸੇ ਨਾ ਆਪਣੀ ਘਰ ਵਾਲੀ ਨਾਲ ਖੜਦੇ ਨੇ, ਅੱਜ ਉਹਨਾਂ ਦੇ ਸਿਸਟਰ ਖੜੇ ਨੇ ਨਾਲ।
ਮੈਕਡੀ ਨੂੰ ਮਾਰ ਪਾਉਂਦਾ।
ਉਹ ਤੋਂ ਨੂੰ ਨਾ ਵੇਟ ਕਰੂ ਅਗਲਾ ਹੀ ਹੈ, ਗੱਲਬਾਤ ਨਾਲ ਵੇਟ ਕਰਦਾ।
11 ਵਜੇ ਤੱਕ ਖੜਾ ਰਹਿੰਦਾ ਹੈ। 11 ਵਜੇ ਜਾਂਦੇ ਨੇ ਰਾਤ।
ਅੱਛਾ ਜੀ, 11 ਵਜੇ। ਟਾਈਮਿੰਗ ਕੀ ਆ ਤੁਹਾਡੀ?
4 ਤੋਂ 10 ਹੈ,
4 ਤੋਂ 11 ਵੱਜ ਜਾਂਦੇ ਨੇ। 4 ਤੋਂ, ਸ਼ਾਮ ਦੇ 4 ਤੋਂ ਲੈ ਕੇ ਰਾਤ ਦੇ 10 11 ਵੀ ਵੱਜ ਜਾਂਦੇ ਨੇ। ਓਕੇ ਓਕੇ ਜੀ। ਵਰਤਦੇ ਨੇ।
ਅਮੂਲ ਦੀ ਚੀਜ਼ ਵਰਤਦੇ ਆ, ਪੂਰੇ ਸ਼ਹਿਰ 'ਚ ਕੋਈ ਨਹੀਂ ਵਰਤਦਾ।
ਆਹ ਦੇਖ ਲਓ, ਪਨੀਰ ਪੀਜ਼ਾ ਕਰਿਆ, ਪਨੀਰ ਵੀ ਭਰ ਭਰ ਭਰਿਆ ਹੋਇਆ। ਆਹ ਕੀ ਹੈ ਜੀ ਅੰਕਲ ਜੀ?
ਇਹ ਓਲੀਵ ਹੈ ਜੀ, ਓਲੀਵ ਜੈਤੂਨ ਕਹਿੰਦੇ ਨੇ ਇਹਨੂੰ।
ਨਾ ਬੈਠਣ ਨੂੰ ਵੀ ਬੈਕ ਸਾਈਡ ਵਧੀਆ ਜਗ੍ਹਾ ਬਣੀ ਹੋਈ ਹੈ ਇਹਨਾਂ ਦੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਵੈਸੇ ਯਾਰ ਸਫਾਈ ਦੀ ਚੀਜ਼ ਖਾਣੀ ਆ ਫਿਰ ਤਾਂ ਕੋਈ ਬੈਠਣ ਵਾਲੀ ਪ੍ਰੋਬਲਮ ਵੀ ਨਹੀਂ ਹੈਗੀ। ਗੰਦ ਖਾਣਾ ਫਿਰ ਤਾਂ ਜਿੱਥੇ ਮਰਜ਼ੀ ਬਹਿ ਕੇ ਖਾ ਲਈਏ ਆਪਾਂ। ਨਾਲੇ ਇੱਕ ਚੀਜ਼ ਵਿਸ਼ਵਾਸ ਵਾਲੀ ਆ, ਆਪਾਂ ਨੂੰ ਪੰਜਾਬੀ ਬੰਦਾ ਕੋਈ ਮਾੜੀ ਚੀਜ਼ ਨਹੀਂ ਖਵਾ ਸਕਦਾ ਜਲਦੀ। ਤਾਂ ਗੁਰਸਿੱਖ ਅੰਮ੍ਰਿਤਧਾਰੀ ਨੇ ਅੰਕਲ ਹੋਣੀ। ਹਾਂ ਵੀਰੇ, ਕਿਵੇਂ ਲੱਗਿਆ ਇਹਨਾਂ ਦਾ ਸੈਂਡਵਿਚ? ਵਧੀਆ?
ਹਾਂਜੀ, ਬਹੁਤ ਵਧੀਆ।
ਅੱਗੇ ਵੀ ਆਉਂਦੇ ਰਹਿੰਦੇ ਵੀਰੇ ਤੁਸੀਂ?
ਬਿਲਕੁਲ ਆਉਂਦੇ ਆ ਜੀ।
ਆ ਵੀਰ ਨੂੰ ਵੀ ਦੇ ਦੇਣਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਉਰੇ?
ਹੋ ਗਿਆ ਤਕਰੀਬਨ 1 ਸਾਲ।
ਹਮੇਸ਼ਾ ਹੀ ਇਹਨਾਂ ਦੀ ਇਦਾਂ ਹੀ ਕੁਆਲਿਟੀ ਹੁੰਦੀ ਹੈ ਪੂਰੀ ਸਿਰਾ, ਬੈਸਟ ਕੁਆਲਿਟੀ ਹੁੰਦੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ, ਧੰਨਵਾਦ ਵੀਰ ਜੀ।
ਸਾਤੋਂ ਰਹਿ ਨਹੀਂ ਹੋਇਆ, ਪੀਜ਼ਾ ਘਰ ਲਈ ਪੈਕ ਕਰਾਇਆ ਸੀ। ਕਹਿੰਦਾ ਦੇਖਣ ਨੂੰ ਹੀ ਇੰਨਾ ਸਵਾਦ ਸੀ, ਅਸੀਂ ਕਿਹਾ ਇੱਕ ਉਰੇ ਖਾ ਕੇ ਦੇਖ ਲੈਂਦੇ ਹਾਂ।
ਚੱਲ ਬਈ ਆ ਜਾ ਬੂਟੇ, ਦੇਖੀਏ ਟੇਸਟ।
ਪੂਰਾ ਘੈਂਟ ਆ ਗੁੱਡਾ। ਸਾਰੇ ਪੀਜ਼ੇ ਫੇਲ ਨੇ ਬਾਈ। ਪੀਜ਼ੇ ਦਾ ਤਾਂ ਕਰਤਾ ਹੀ ਸਫਾਇਆ, ਪਰ ਗੱਲਬਾਤ ਤੇ ਪੂਰਾ ਗੱਲਬਾਤ ਤੇ।
ਗੱਲ ਪੱਕੀ ਆ। ਰਾਣੇ, ਮੈਕੜੀ ਨੂੰ ਮਾਰ ਪਾਉਂਦਾ ਪੀਜ਼ਾ।
ਸਭ ਨੂੰ ਮਾਰ ਪਾਉਂਦਾ। ਤੇ ਦੂਜੀ ਸਫਾਈ।